ਮਨਪ੍ਰੀਤ ਸਿੰਘ ਖਾਲਸਾ ਲੁਧਿਆਣੇ ਤੋਂ ਬੋਲ ਰਿਹਾ ਆ। ਅਲੀਪੁਰ ਅਰਾਈਆਂ ਪਿੰਡ ਰਣਜੀਤ ਸਿੰਘ ਦਾ ਘਰ, ਆਪਣੇ ਮੁੰਡੇ ਦਾ ਵਿਆਹ ਕਰਿਆ ਇਹਨੇ। ਇਹਦੀ ਗੁੰਮ ਗਈ ਇੱਕ ਛਾਪ, ਜਿਹੜਾ ਅੱਜ ਆਪਦੇ ਜਵਾਈਆਂ ਦੇ ਬੈਗ ਦੀ ਖੁਦ ਕੁੜਮਾਂ ਦੀ ਤਲਾਸ਼ੀ ਕਰਨ ਲੱਗੇ ਆ। ਇਹ ਆਹ ਬੰਦਾ ਜੀ ਰਣਜੀਤ ਸਿੰਘ ਆ, ਦਰਸ਼ਨ ਕੌਰ ਆ, ਮੁੰਡੇ ਦਾ ਵਿਆਹ ਕਰਿਆ।
ਚੰਗਾ ਦਿਲ ਤੇ ਲੱਗਦੀ ਅੱਗ ਵਿਚੋਲੇ ਆ, ਦੁਨੀਆਂ ਬੜੀਆਂ ਪੈਂਦੀਆਂ ਨੇ ਸਾਨੂੰ। ਠੀਕ ਹੈ ਨਾ? ਉਹ ਡੈਡੀ, ਪਤਾ ਕੀ ਗੱਲ ਹੈ? ਗੱਲ ਉਹ ਨਹੀਂ ਹੈਗੀ, ਚੰਗੀ ਤਰ੍ਹਾਂ ਝਾੜ ਲੈ।
ਆਹ ਦੇਖੋ ਜੀ।
ਖੋਲੋ ਬੈਗ ਤੁਸੀਂ ਵੀ।
ਆਹ ਤਲਾਸ਼ੀ ਕੀਤੀ ਜਾ ਰਹੀ ਆ। ਆਹ ਗਲੀ ਗਵਾਂਢ ਦੇ ਖੜੇ ਨੇ।
ਇਹ ਵੇਖੋ।
ਆਹ ਦੇਖੋ ਜੀ।
ਹੋਰ ਸਾਡਾ ਇਹ ਡੈਡੀ ਉਹਨਾਂ ਦਾ ਬੈਗ।
ਆਹ ਰਣਜੀਤ ਸਿੰਘ।
ਕਿੱਥੇ ਬੁਲਾ ਲੂ?
ਸਾਰੇ ਖੋਲੋ ਸਾਰੇ। ਆਪਾਂ ਨੂੰ ਕਿਸੇ ਨਾਲ ਨੀ ਦੁੱਖ, ਜਿਹੜੇ ਹੈ ਨੇ ਨਾ ਉਹਨਾਂ ਨੂੰ ਦੁੱਖ ਨਹੀਂ ਲੱਗਾ, ਸਾਨੂੰ ਤਾਂ ਲੱਗਾ ਭਾਈ ਸਾਹਿਬ ਦੀ ਗੱਲ।
ਤੈਨੂੰ ਲੱਗਾ ਦੁੱਖ?
ਇਹ ਤਾਂ ਲੱਗਦਾ ਹੀ ਹੈ।
ਹੋਰ ਕੀ, ਤੈਨੂੰ ਦੁੱਖ ਲੱਗਿਆ?
ਸਵੇਰੇ ਤੁਹਾਡੀ ਗੱਲ ਆਈ ਹੈ ਕਿ ਮੇਰਾ ਦਿਲ ਕਹਿੰਦਾ ਮੈਂ ਛਾਪ ਇਹਨੂੰ ਫੜਾਈਏ। ਅਰੇ ਪਿਓ ਨੂੰ।
ਸਵੇਰੇ ਕਹਿੰਦਾ ਪਿਆ ਸੀ, ਪਰਦੇ ਕਰਕੇ ਕਹਿੰਦਾ ਪਿਆ ਸੀ।
ਅਸੀਂ ਐਸੇ ਕਰਕੇ ਨਹੀਂ ਗਏ, ਉਹ ਮੇਰੇ ਸਹੁਰੇ ਚੱਲੇ ਸੀ, ਮਾਰੇ ਵੇਲੇ ਕਹਿੰਦਾ ਮੈਂ ਇੱਥੇ ਰੁਕ ਜਾਓ, ਜਾਣਾ ਨਹੀਂ।
ਸਵੇਰ ਦਾ ਬੈਠਾ ਮੈਂ।